ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਗੱਲ ਅੱਗੇ ਤੋਰਦੇ ਆਂ, ਸਮਾਂ ਨਾ ਬਰਬਾਦ ਕਰਦੇ ਹੋਏ। ਗੱਲਾਂ ਬਹੁਤ ਦਿਮਾਗ 'ਚ ਭਾਰੂ ਪੈ ਜਾਂਦੀਆਂ ਨੇ। ਅਗਰ ਜੇ ਤੁਸੀਂ ਕੁਝ ਕਰੋਗੇ, ਕਿਸੇ ਨਾਲ ਸਾਂਝੀਆਂ ਕਰੋਗੇ, ਤਾਂ ਉਹਦਾ ਹੱਲ ਨਿਕਲਣ ਦੇ ਚਾਂਸਸ ਵੀ ਹੈਗੇ ਨੇ। ਜੇ ਆਪਾਂ ਕਿਸੇ ਨਾਲ ਗੱਲ ਕਰਾਂਗੇ ਨਹੀਂ, ਆਪ ਗੱਲ ਕਰਕੇ ਇੱਥੇ ਦੱਬ ਲਾਂਗੇ, ਫਿਰ ਤਾਂ ਹੱਲ ਵੀ ਮੇਰੇ ਨਾਲ ਕੋਈ ਨਹੀਂ ਨਿਕਲਦਾ। ਮਸਲੇ ਬਹੁਤ ਨੇ। ਮਸਲਾ ਪੰਜਾਬ ਦੇ ਵਿੱਚ ਬੇਸਿਕ ਮਸਲੇ ਨੇ, ਪਾਣੀ ਦੇ ਨੇ, ਬੱਚਿਆਂ ਦੇ ਨੇ, ਖੇਤੀ ਦੇ ਨੇ, ਪੀਣ ਯੋਗ ਪਾਣੀ ਦੇ ਪਹਿਲਾਂ ਨੇ। ਤੇ ਜਿੰਨੇ ਮਰਜ਼ੀ ਗਿਣ ਲਓ ਜੀ, 10 ਗਿਣ ਦਾਂਗੇ ਆਪਾਂ, 10 ਦੇ 20 ਗਿਣ ਦਾਂਗੇ, ਕਰਾਂਗੇ ਸਭ ਤੇ ਗੱਲ, ਸਾਰਿਆਂ ਤੇ ਗੱਲ ਕਰਨੀ ਬਣਦੀ ਵੀ ਆ। ਸ਼ੁਰੂਆਤ ਹੁੰਦੀ ਹੈ ਜਿਵੇਂ ਆਪਾਂ ਕਹਿੰਦੇ ਆ ਵੀ ਆਪਾਂ ਆਹ ਕੰਮ ਕਰਨਾ, ਆਹ ਨਹੀਂ ਕਰਨਾ। ਹਰ ਰੋਜ਼ ਨਵੀਂ ਤੋਂ ਨਵੀਂ ਕੰਟਰੋਵਰਸੀ ਹੁੰਦੀ ਰਹਿੰਦੀ ਹੈ। ਸਲਾਹਾਂ ਦੇਣੀਆਂ ਸੁਖਾਲੀਆਂ ਨੇ, ਮੈਂ ਤਾਂ ਇਹ ਕਹਿੰਦਾ ਵੀ ਸਲਾਹਾਂ ਅਸੀਂ ਦੇ ਦਿੰਦੇ ਹਾਂ ਜੀ, ਉਹ ਕਰ ਲਓ, ਆਹ ਕਰੋ। ਗਰਾਊਂਡ ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਪੰਜਾਬ ਲਈ ਕੀ ਕਰ ਰਹੇ ਹਾਂ? ਅਸੀਂ ਆਪਣੀ ਧਰਾਤਲ ਲਈ ਕੀ ਕਰਦੇ ਹਾਂ? ਗੱਲ ਫਾਰ ਐਗਜ਼ਾਮਪਲ ਇਹ ਹੋ ਜਾਂਦੀ ਹੈ ਵੀ ਅਸੀਂ ਲੋਕਾਂ ਨੂੰ ਤਾਂ ਕਹੀ ਜਾਂਦੇ ਵੀ ਆਹ ਤੁਸੀਂ ਗਲਤ ਹੋ ਗਿਆ ਇੱਥੇ ਵੀ ਜਾਂ ਆਹ ਚੰਗਾ ਹੋ ਗਿਆ, ਪਰ ਅਸੀਂ ਉਹ 'ਚ ਕੰਟਰੀਬਿਊਟ ਕੀ ਕਰ ਸਕਦੇ ਹਾਂ ਇਹਦੇ ਵਿੱਚ? ਅਸੀਂ ਉਹਨੂੰ ਵਧੀਆ ਕਰਨ ਲਈ ਅਸੀਂ ਯੋਗਦਾਨ ਕਿਵੇਂ ਪਾ ਸਕਦੇ ਹਾਂ? ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਬਾਹਰ ਜਾ ਕੇ ਬੈਠ ਗਏ ਜਾਂ ਅਸੀਂ ਬਾਹਰਲੇ ਮੁਲਕ 'ਚ ਬੈਠੇ ਹਾਂ, ਉਸ ਵੀ ਸਾਨੂੰ ਲੋੜ ਨਹੀਂ ਪੰਜਾਬ ਦੀ। ਪੰਜਾਬ ਦੀ ਸਾਨੂੰ ਜ਼ਿਆਦਾ ਲੋੜ ਆ, ਕਿਉਂਕਿ ਸਭ ਤੋਂ ਪਹਿਲਾਂ ਮਾਂ ਯਾਦ ਆਉਂਦੀ ਆ। ਜਦੋਂ ਮਾਂ ਯਾਦ ਹੁੰਦੀ ਆ ਤਾਂ ਫਿਰ ਉੱਥੇ ਪੰਜਾਬ ਦੀ ਧਰਾਤਲ ਯਾਦ ਆਉਂਦੀ ਆ। ਧਰਾਤਲ ਯਾਦ ਆਉਂਦੀ ਆ ਤਾਂ ਆਪਦਾ ਬਚਪਨ ਯਾਦ ਆਉਂਦਾ। ਬਚਪਨ ਜਦੋਂ ਯਾਦ ਆਉਂਦਾ ਤਾਂ ਫਿਰ ਆਪਦੀ ਮਿੱਟੀ ਵਿੱਚ ਖੇਡੇ, ਗਲੀਆਂ ਵਿੱਚ ਭੱਜੇ, ਭੈਣਾਂ ਭਰਾਵਾਂ ਨਾਲ ਖੇਡੇ ਤੇ ਵੱਡਿਆਂ ਤੋਂ ਕੁੱਟਾਂ ਖਾ ਖਾ ਕੇ ਜਿਵੇਂ ਕਿ ਆਪਾਂ ਪਲੇ ਆਂਗੇ, ਜਿਹੜੇ ਹਿਸਾਬ ਨਾਲ ਪਤਾ ਹੀ ਸੀਗਾ ਵੀ ਇੱਕ ਪਿੰਡ ਦਾ ਸਾਡੇ ਆਪਣੇ ਬਾਬਾ ਹੁੰਦਾ ਸੀਗਾ ਬਚਿੱਤਰ, ਉਹ ਸਾਡੇ ਸਾਰੇ ਪਿੰਡ ਦੇ ਜਵਾਕਾਂ ਨੂੰ ਉਹਦਾ ਇੰਨਾ ਕੁ ਖਤਰਾ ਹੁੰਦਾ ਸੀਗਾ, ਉਹਨੇ ਜੁੱਤੀ ਪਤਾ ਨਹੀਂ ਲਾਹੁੰਦਾ ਸੀ, ਖਾਨੀ ਅਸੀਂ ਇੰਨੇ ਡਰੇ ਹੋਏ ਸੀ, ਖਾਨੀ ਸਾਨੂੰ ਘਰਦਿਆਂ ਨੇ ਇੰਨਾ ਡਰਾਇਆ ਸੀ। ਯਾਨੀ ਜਦੋਂ ਅਸੀਂ ਉਹਨੂੰ ਦੇਖ ਲੈਂਦੇ ਸੀ ਕਿ ਬਚਿੱਤਰ ਆ ਗਿਆ ਓਏ, ਸਾਡਾ ਤਾਂ ਬਾਬਾ ਲੱਗਦਾ ਸੀ ਨਾ, ਯਾਨੀ ਜਦੋਂ ਬੰਦੇ ਕਹਿੰਦੇ ਸੀ ਬਚਿੱਤਰ ਆ ਗਿਆ ਓਏ, ਯਾਨੀ ਅਸੀਂ ਉਹ ਗਲੀ ਛੱਡ ਕੇ ਅਸੀਂ ਤਿੱਤਰ ਹੋ ਜਾਂਦੇ, ਉਹ ਗਲੀ ਖਾਲੀ ਸੁੰਨੀ ਕਰ ਦਿੰਦੇ ਸੀ, ਜਿੱਥੇ ਅਸੀਂ ਘੱਟੋ ਘੱਟ 15-20 ਬੱਚੇ ਖੇਡਦੇ ਹੁੰਦੇ ਸੀ। ਯਾਨੀ ਉਹਨੇ ਖੜਨ ਸਾਰ ਸਾਨੂੰ, ਵੈਸੇ ਵੀ ਉਹਦਾ ਕੰਮ ਹੀ ਇਹ ਸੀ, ਜਦੋਂ ਸਾਨੂੰ ਵੇਖ ਲੈਂਦਾ ਸੀ ਉਹ, ਤਾਂ ਉਹਨੇ ਜੁੱਤੀ ਨੂੰ ਹੱਥ ਪਾ ਲੈਣਾ, ਅਸੀਂ ਤਿੱਤਰ ਹੋ ਜਾਣਾ। ਉਹ ਗੱਲ ਆ ਗਈ, ਡਰ ਸੀ, ਪਿਆਰ ਸੀ ਤੇ ਮੰਨਦੇ ਵੀ ਸੀ ਇੱਕ ਦੂਜੇ ਦੀ। ਤੇ ਸਾਰੇ ਬੱਚੇ ਤਾਂ ਡਰ ਨਹੀਂ ਮੰਨਦੇ ਹੁੰਦੇ ਨੇ, ਤੇ ਵੱਡੇ ਵੀ ਯਾਨੀ ਕਿ ਸ਼ਰਮ ਸੀ, ਹਯਾ ਸੀ, ਇੱਕ ਦੂਜੇ ਦਾ ਕਹਿਣਾ ਮੰਨਦੇ ਸੀ, ਨੰਬਰ 2 ਤੇ ਹੈਲਪ ਵੀ ਕਰਾਉਂਦੇ ਸੀ ਇੱਕ ਦੂਜੇ ਦੀ। ਪਰ ਹੁਣ ਅਸੀਂ ਉਹ ਤੋਂ ਦੂਰ ਹੋ ਗਏ ਹਾਂ। ਉਹਦਾ ਕਾਰਨ ਕੀ ਸੀ? ਪੈਸੇ ਦਾ ਖਲਾਅ ਘੱਟ ਸੀ, ਲੋਕਾਂ ਵਿੱਚ ਲੈਣ ਦੇਣ, ਵਟਾਂਦਰਾ, ਜਿਹਨੂੰ ਆਪਾਂ ਇੱਕ ਸ਼ਬਦ ਹੋਰ ਵਰਤਦੇ, ਆਵਤ, ਕਿਸੇ ਦਾ ਕੰਮ ਕਰਾਉਂਦੇ ਸੀ ਕਿਸੇ ਦੇ ਜਾ ਕੇ ਆਵਤ। ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਆਪਾਂ ਕੱਢ ਸਕਦੇ ਹਾਂ ਜਿਹੜੇ ਕਿ ਸਾਡੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਸੀਗੇ। ਹੁਣ ਕੁਝ ਕੁ ਸਾਲਾਂ ਦਾ ਇਹ ਹੋ ਗਿਆ, 20-25 ਕੁ ਸਾਲ ਤਾਂ ਲਾ ਲਾ, ਚੱਲ 25 ਕੁ ਸਾਲ ਤਾਂ ਹੋ ਹੀ ਗਿਆ, 30 ਲਾ ਲਓ, ਪੈਸੇ ਦਾ ਫੈਲਾਅ ਵਧਣਾ ਸ਼ੁਰੂ ਹੋ ਗਿਆ। ਪੈਸੇ ਨੇ ਬੰਦੇ ਨੂੰ ਆਪਣੇ ਆਪ ਦੇ ਵਿੱਚ ਕੇਰਾਂ ਤਾਂ ਇਹ ਲੱਗਣ ਲੱਗ ਗਿਆ ਸੀਗਾ ਵੀ ਅਸੀਂ ਆਤਮ ਨਿਰਭਰ ਹੋ ਗਏ, ਸਾਨੂੰ ਹੁਣ ਕਿਸੇ ਦੀ ਲੋੜ ਨਹੀਂ ਹੈਗੀ। ਲੋੜ ਨਹੀਂ ਹੈਗੀ ਮਤਲਬ ਮੇਰੇ ਕੋਲ ਪੈਸਾ ਹੈਗਾ, ਮੈਂ ਹਰ ਸ਼ੈ ਖਰੀਦ ਸਕਦਾ, ਮੈਂ ਹਰ ਚੀਜ਼ ਖਰੀਦ ਸਕਦਾ। ਉੱਥੇ ਆ ਕੇ ਪੰਗਾ ਇਹ ਪੈ ਗਿਆ, ਸਾਡੇ 'ਚ ਪੈਸਾ ਤਾਂ ਆ ਗਿਆ ਪਰ ਸਾਡੇ 'ਚ ਪਿਆਰ ਖਤਮ ਹੋ ਗਿਆ, ਸਾਡੇ 'ਚ ਭਾਈਚਾਰਕ ਸਾਂਝ ਖਤਮ ਹੋ ਗਈ। ਮੈਂ ਮੈਂ ਦੇ ਚੱਕਰ ਦੇ ਵਿੱਚ ਅਸੀਂ ਆਪਣੇ ਆਪ ਨੂੰ ਛੋਟਾ ਕਰ ਲਿਆ, ਸੁੰਗੜ ਗਿਆ, ਸਾਡਾ ਭਾਈਚਾਰਕ ਸਾਂਝ ਖਤਮ ਹੋ ਗਈ। ਤੇ ਸਾਡਾ ਲੋਕਾਂ ਨਾਲ ਵਿਵਹਾਰ ਜਦੋਂ ਖਤਮ ਹੋਇਆ ਨਾ, ਫਿਰ ਅਸੀਂ ਉੱਥੇ ਇੱਕ ਆਪਦਾ ਸੰਸਾਰ ਆਪ ਹੀ ਬਣਾ ਲਿਆ। ਮੈਂ, ਮੇਰਾ ਘਰ ਵਾਲੀ, ਮੇਰਾ ਬੱਚਾ, ਬਸ that's it. ਹੁਣ ਬੱਚਿਆਂ ਦੀ ਗੱਲ ਆ ਗਈ ਤਾਂ ਬੱਚਿਆਂ ਨੇ ਆਪਣਾ ਸੰਸਾਰ ਬਣਾ ਲਿਆ, ਉਹ ਪੇਰੈਂਟਸ ਤੋਂ ਥੱਲੇ ਚਲੇ ਗਏ। ਉਹਨਾਂ ਨੂੰ ਇਹ ਲੱਗਦਾ ਮੇਰੀ ਪ੍ਰਾਈਵੇਸੀ, ਪੇਰੈਂਟਸ ਸਾਡੇ 'ਚ ਇੰਟਰਫੇਅਰ ਕਰਦੇ ਨੇ। ਮੈਂ ਬਹੁਤ ਚਲੋ ਤਾਂ ਬਾਅਦ ਦੀ ਗੱਲਾਂ ਬਾਅਦ 'ਚ ਕਰਾਂਗੇ। ਤੇ ਆਪਾਂ ਗੱਲ ਦੁਬਾਰਾ ਉੱਥੇ ਮੁੜ ਕੇ ਆਉਂਦੇ ਹਾਂ। ਗੱਲ ਕਿੱਥੇ ਖੜ ਗਈ ਆ ਕੇ ਕਿ ਮੁੱਦੇ ਬਹੁਤ ਨੇ, ਬੋਲਣਾ ਕੋਈ ਚਾਹੁੰਦਾ ਨਹੀਂ। ਮਾੜੀ ਗੱਲ ਇੱਥੇ ਇੱਕ ਸ਼ੇਅਰ ਕਰ ਦਿਓ, ਕੋਈ ਬੰਦਾ ਕੋਈ ਫੋਟੋ ਹੀ ਸ਼ੇਅਰ ਕਰ ਦੇ ਆਪਦੀ, ਉਹਦੇ ਤੇ 100 ਬੰਦੇ ਦਾ, 150, 200 ਬੰਦੇ ਦਾ ਲਾਈਕ ਆ ਜਾਂਦਾ, 50 ਤੋਂ ਲਾ ਕੇ 40 ਬੰਦਿਆਂ ਦੇ ਨਾਈਸ ਦੇ ਕਮੈਂਟ ਵੀ ਆ ਜਾਂਦੇ ਨੇ। ਚੰਗੀ ਕੋਈ ਚੀਜ਼ ਪਾਉਣੀ ਹੋਵੇ ਜੋ ਸਮਾਜ ਨੂੰ ਸੁਧਾਰਦੀ ਹੋਵੇ, ਕਿਸੇ ਬੁਰਾਈ ਦੇ ਵਿਰੁੱਧ ਹੋਵੇ, ਉਹ ਵੱਧ ਤੋਂ ਵੱਧ ਉਹ ਬੰਦੇ ਨੂੰ ਸੀਨ ਤਾਂ ਜਿੰਨੇ ਮਰਜ਼ੀ ਕਰਨ, ਪਰ ਉਹ ਪੋਸਟ ਦੇ ਉੱਤੇ ਲਾਇਕ 10 ਤੋਂ ਵੱਧ ਨਹੀਂ ਆਉਂਦੇ, ਕਮੈਂਟ ਜ਼ੀਰੋ। ਅਸੀਂ ਆਪਣੇ ਆਪ ਨੂੰ ਅਸੀਂ ਕਹਿੰਦਾ ਵੀ ਮੈਂ ਠੀਕ ਆ, ਮੇਰੇ ਘਰੇ ਠੀਕ ਆ, ਤਾਂ ਮੈਨੂੰ ਲੋੜ ਨਹੀਂ ਕਿਸੇ ਦੀ, ਮੈਨੂੰ ਕੀ, ਇੱਕ ਸ਼ਬਦ ਚੱਲਿਆ ਸੀ ਮੈਨੂੰ ਕੀ, ਵੀ ਮੈਨੂੰ ਕੁਝ ਨਹੀਂ ਲੈਣ ਦੇਣਾ ਹੈਗਾ। ਉਹ ਚੀਜ਼ ਨੇ ਸਾਨੂੰ ਬਹੁਤ ਜ਼ਿਆਦਾ ਛੋਟਾ, ਨੀਵਾਂ ਅਤੇ ਸੁੰਗੜ, ਜਿਹਨੂੰ ਆਪਾਂ ਕਹਿੰਦੇ ਨਿੱਕਾ ਸੁੰਗੜ ਗਿਆ, ਛੋਟਾ ਕਰਤਾ। ਮਤਲਬ ਵੀ ਸਾਨੂੰ ਕਿਸੇ ਤੋਂ ਕੀ ਲੈਣਾ, ਜਿਹਦੇ ਘਰੇ ਅੱਗ ਲੱਗੀ ਆ ਉਹ ਆਪੇ ਪਾਣੀ ਨਾਲ ਬੁਝਾਊਗਾ, ਅਸੀਂ ਜਾ ਕੇ ਕੁਛ ਸਾਡੇ ਘਰ ਲੱਗੂਗੀ ਜੇ ਉਹ ਦੇਖਾਂਗੇ ਉਹ, ਪਰ ਜਦੋਂ ਕਦੋਂ ਭਾਂਬੜ ਬਣ ਜਾਣਾ ਉਹਨੇ, ਉਹਨੇ ਕਦੋਂ ਲਪੇਟ ਚ ਲੈ ਲੈਣਾ ਸਾਰੇ ਸੰਸਾਰ ਨੂੰ, ਸੰਸਾਰ ਹੀ ਕਹਿ ਦੂੰ ਮੈਂ ਤਾਂ, ਸਾਨੂੰ ਤਾਂ ਕੀ ਕਹਿਣਾ, ਉਹ ਤੋਂ ਸਾਨੂੰ ਬਾਲਟੀ ਚੱਕਣ ਦਾ ਵੀ ਸਮਾਂ ਨਹੀਂ ਲੱਭਣਾ ਜਦੋਂ ਉਹ ਅੱਗ ਸਾਰੇ ਪਾਸੇ ਲੱਗ ਗਈ। ਪਤਾ ਸਭ ਨੂੰ ਆ, ਸਿਆਣੇ ਸਾਰੇ ਨੇ, ਪੜ੍ਹੇ ਲਿਖੇ ਸਾਰੇ ਨੇ, ਪਰ ਮੰਨਣ ਨੂੰ ਕੋਈ ਤਿਆਰ ਨਹੀਂ।
ਗੱਲ ਇਹ ਕਿ ਇਹ ਮੰਨਣ ਦੀ ਵੀ ਮੰਨ ਲਓ, ਮੰਨਦੇ ਅਸੀਂ ਹੈ ਨਹੀਂ। ਮੰਨਣ ਦੇ ਜਿੱਦਣੇ ਮੰਨ ਗਏ, ਉਦਣੇ ਗੱਲ ਮਸਲਾ ਵੀ ਸੁਲਝ ਜੂਗਾ। ਹੁਣ ਆਪਾਂ ਬਾਹਲੀਆਂ ਡੀਪ ਤੇ ਕਾਹਨੂੰ ਜਾਣਾ ਗਾ? ਮਾੜੀ ਚੀਜ਼ ਨੂੰ ਸੇਰ ਲੱਖਾਂ 'ਚ, ਚੰਗੀ ਨੂੰ ਸੌਆਂ 'ਚ। ਤੇ ਜੇਕਰ ਕਿਸੇ ਦੀ ਸੌਆਂ 'ਚ ਜਾਂਦੀ ਆ, ਤਾਂ ਉਹਦੀ 0, 2, 3, 5, 10, that's it, ਇੱਥੇ ਆ ਕੇ ਨਿਬੜ ਜਾਂਦੀ ਆ। ਕਿਉਂਕਿ ਕੋਈ ਚੰਗੀ ਚੀਜ਼ ਨੂੰ ਚਾਹੁੰਦੇ ਹਰ ਇੱਕ ਨੇ ਵੀ ਚੰਗਾ ਰਹੇ, ਸਮਾਜ ਸਾਡਾ ਚੰਗਾ ਹੋਵੇ। ਇਹ ਨਹੀਂ ਵੀ ਕੋਈ ਬੰਦਾ ਚੰਗਾ ਨਹੀਂ ਹੁੰਦਾ, ਪਰ ਕੋਈ ਕਰਕੇ ਰਾਜੀ ਨਹੀਂ ਗਾ। ਵੀ ਕਹਿੰਦਾ ਅਗਲਾ ਜੇ ਮੈਂ ਮੂੰਹ ਅੱਗੇ ਲੱਗ ਗਿਆ ਨਾ, ਵੀ ਖਾਨੀ ਕਿੱਡਾ ਕੁ ਵੱਡਾ ਇਹ ਕੰਮ ਆ, ਵੀ ਖਾਨੀ ਕਿੰਨਾ ਕੁ ਦੁਖੀ ਆ, ਵੀ ਕਿੰਨਾ ਕੁ ਸਾਡਾ ਔਖਾ ਗਾ। ਪਰ ਇਹ ਕੋਈ ਬਾਹਲਾ ਵੱਡਾ ਗੱਲ ਨਹੀਂ ਹੈਗੀ। ਇਸ ਦੇ ਮਗਰ ਪਈ, ਪਰ ਵੱਡੀ ਵੀ ਜ਼ਿਆਦਾ ਆ। ਹਾਂ, ਦੋ ਗੱਲਾਂ ਨੇ, ਪਰ ਹੈਗੀ ਬਹੁਤ ਵੱਡੀ ਆ, ਕਿਉਂਕਿ ਇਹਨੂੰ ਬਹੁਤ ਵੱਡੀ।